ਅੱਜ ਇੱਥੇ ਇਹ ਜਿਹੜੀ ਵਰਕਸ਼ਾਪ ਰੱਖੀ ਗਈ ਹੈ, ਇਹ ਬਹੁਤ ਹੀ ਇੰਪੋਰਟੈਂਟ ਟੌਪਿਕ ਦੇ ਉੱਤੇ ਰੱਖੀ ਗਈ ਹੈ, ਸੇਫ ਐਡਮਿਨਿਸਟ੍ਰੇਸ਼ਨ ਆਫ ਡਰੱਗ, ਕਿ ਜਿਹੜੀ ਮਰੀਜ਼ ਨੂੰ ਹਸਪੀਟਲ ਦੇ ਵਿੱਚ ਜਾਂ ਉਹਨਾਂ ਨੇ ਘਰ ਜਾ ਕੇ ਦਵਾਈ ਲੈਣੀ ਹੈ, ਉਹਦਾ ਸਹੀ ਤਰੀਕੇ ਨਾਲ ਸਹੀ ਰੂਪ 'ਚ ਕਿਵੇਂ ਲੈਣੀ ਹੈ, ਕਿਉਂਕਿ ਅਗਰ ਉੱਥੇ ਦੇਣ ਦੇ ਵਿੱਚ ਕਿਤੇ ਵੀ ਕੋਈ ਗਲਤੀ ਜਾਂ ਐਰਰ ਆ ਗਿਆ ਤਾਂ ਇੱਕ ਲਾਈਫ ਦਾ ਬਹੁਤ ਵੱਡਾ ਨੁਕਸਾਨ ਹੋ ਸਕਦਾ। ਸੋ ਮੇਰੇ ਮੁਤਾਬਿਕ ਇਹ ਬਹੁਤ ਹੀ ਇੰਪੋਰਟੈਂਟ ਟੌਪਿਕ ਹੈ, ਜਿਹੜਾ ਕਿ ਬਹੁਤ ਹੀ ਬੇਸਿਕ ਸਕਿੱਲ, ਬੇਸਿਕ ਨੈਸੈਸਿਟੀ ਤੋਂ ਸ਼ੁਰੂ ਹੁੰਦਾ ਕਿਸੇ ਵੀ ਨਰਸਿੰਗ ਪ੍ਰੋਫੈਸ਼ਨ ਦੇ ਵਿੱਚ ਜਿਹੜਾ ਬੱਚਾ ਆ ਉਹਨੂੰ ਸਿੱਖਣ ਦੇ ਲਈ, the first and foremost part, important part ਹੈ।
ਬੱਚਿਆਂ ਨੂੰ ਇਹੀ ਕਹਿਣਾ ਚਾਹੁੰਦੇ ਆ ਕਿ ਜਿਹੜਾ ਟੌਪਿਕ ਅੱਜ ਅਸੀਂ ਇੱਥੇ ਲੈਣ ਆਏ ਹਾਂ ਆਦਰਸ਼ ਕਾਲਜ ਆਫ ਨਰਸਿੰਗ 'ਚ, ਸੇਫ ਐਡਮਿਨਿਸਟ੍ਰੇਸ਼ਨ ਆਫ ਡਰੱਗ, ਉਹ ਬਹੁਤ ਹੀ ਬਹੁਤ ਹੀ ਇੰਪੋਰਟੈਂਟ ਚੀਜ਼ ਹੈ। ਪਹਿਲੇ ਸਾਲ 'ਚ ਹੀ ਬੱਚਿਆਂ ਨੂੰ ਸਿਖਾਇਆ ਜਾਂਦਾ ਹੈ ਕਿ ਤੁਸੀਂ ਕਿਹੜੀ ਦਵਾਈ ਦੇਣੀ ਹੈ, ਕਿੱਦਾਂ ਦੇਣੀ ਹੈ, ਕਿੰਨੀ ਦੇਣੀ ਹੈ, ਕਿੰਨੀ ਨਹੀਂ ਦੇਣੀ, ਅਤੇ ਔਡਰ ਸਹੀ ਤਰੀਕੇ ਨਾਲ ਪੜ੍ਹਨੇ ਹੈ, because ਅਗਰ ਮੈਡੀਕੇਸ਼ਨ ਐਰਰ ਹੋ ਜਾਂਦੇ, ਜੋ ਕਿ ਅੱਜ ਕੱਲ੍ਹ ਬਹੁਤ ਜ਼ਿਆਦਾ ਹੋ ਰਹੀ ਹੈ, ਚਾਹੇ ਉਹ ਪੜ੍ਹਨ 'ਚ ਗਲਤੀ ਹੋ ਰਹੀ ਹੈ, ਚਾਹੇ ਉਹ ਕੈਲਕੂਲੇਸ਼ਨ 'ਚ ਗਲਤੀ ਹੈ, ਉਹਨੂੰ ਕਿੱਦਾਂ ਅਵੋਇਡ ਕਰਨਾ, ਉਹਦੇ ਬਾਰੇ ਅਸੀਂ ਇੱਥੇ ਗੱਲ ਕਰਾਂਗੇ ਅੱਜ।
ਅੱਜ ਮੈਂ ਇੱਥੇ ਆਦਰਸ਼ ਕਾਲਜ ਆਫ ਨਰਸਿੰਗ 'ਚ ਸੇਫ ਐਡਮਿਨਿਸਟ੍ਰੇਸ਼ਨ ਆਫ ਡਰੱਗ the workshop ਦੇ ਉੱਤੇ ਦੇ ਰਿਗਾਰਡਿੰਗ ਲੈਕਚਰ ਦੇਣ ਲਈ ਆਈ ਹੋਈ ਹਾਂ ਔਰ ਮੇਰਾ ਟੌਪਿਕ ਜਿਹੜਾ ਹੈਗਾ ਉਹ ਹੈਗਾ ਰੂਟਸ ਆਫ ਐਡਮਿਨਿਸਟ੍ਰੇਸ਼ਨ ਦੇ ਉੱਤੇ। ਅਤੇ ਦੇਖੋ, ਡਰੱਗਸ ਅਸੀਂ ਕਿ ਕਿੰਨੇ ਤਰੀਕਿਆਂ ਨਾਲ ਦਿੰਦੇ ਹੈਗੇ ਹਾਂ। ਅੱਜ ਮੈਂ ਉਸਦੇ ਬਾਰੇ ਬੱਚਿਆਂ ਨੂੰ ਜਾਣਕਾਰੀ ਦੇਵਾਂਗੀ। ਉਸ ਦੇ ਨਾਲ ਇਹ ਹੈ ਕਿ ਬੱਚਿਆਂ ਨੂੰ ਇਹ ਪਤਾ ਚੱਲ ਜਾਏਗਾ ਕਿ ਕਿਸ ਤਰੀਕੇ ਨਾਲ ਅਸੀਂ ਕਿਹੜੀ ਦਵਾਈ ਦੇ ਸਕਦੇ ਹਾਂ, ਕਿਸ ਮੈਥਡ ਨਾਲ ਅਸੀਂ ਕਿਹੜੀ ਦਵਾਈ ਦੇ ਸਕਦੇ ਹਾਂ। ਉਸ ਦੇ ਨਾਲ ਕੀ ਹੈ, ਜਿਹੜੇ ਐਰਰ ਦੇ ਚਾਂਸਿਸ ਹੈਗੇ ਆ ਉਹ ਮੈਡੀਕੇਸ਼ਨ ਦੇਣ ਦੇ ਵਿੱਚ ਕੀ ਹੈ ਘੱਟ ਜਾਣਗੇ, ਤਾਂ ਉਸਦਾ ਬੱਚਿਆਂ ਨੂੰ ਬਹੁਤ ਹੀ ਫਾਇਦਾ ਹੋਏਗਾ। ਜਿਵੇਂ ਪਹਿਲਾਂ ਹੀ ਸਾਡੇ ਅਦਰ ਪਰਸਨ ਨੇ ਦੱਸਿਆ ਹੈ ਕਿ ਫਸਟ ਈਅਰ 'ਚ ਹੀ ਆਪਾਂ ਇਹਨਾਂ ਨੂੰ ਐਜੂਕੇਟ ਕਰਦੇ ਹਾਂ। ਜਿਵੇਂ ਜਿਵੇਂ ਆਪਾਂ ਇਹਨਾਂ ਨੂੰ ਪਹਿਲੇ ਸਾਲ ਤੋਂ ਹੀ ਅਗਰ ਐਜੂਕੇਟ ਕਰਦੇ ਜਾਵਾਂਗੇ ਤਾਂ ਇਹਨਾਂ ਦੀ ਉਵੇਂ ਹੀ ਮੈਡੀਕੇਸ਼ਨ ਐਰਰ ਦੇ ਜਿਹੜੇ ਚਾਂਸਿਸ ਹੈਗੇ ਆ ਉਹ ਘੱਟਦੇ ਜਾਣਗੇ। Thank you.
And today I'm here to uh, deliver the lecture on roles of the nurse in safe drug administration. So here I discussed about uh, regarding role of nurse. There are fi- uh, ten rights, ਕਿ ਦਸ ਤਰ੍ਹਾਂ ਦੇ ਰਾਈਟਸ ਨੇ ਕਿ ਨਰਸਿਸ ਨੇ ਡਰੱਗ ਨੂੰ ਐਡਮਿਨਿਸਟਰ ਕਰਨਾ ਸੇਫਲੀ ਕਿਵੇਂ ਕਰਨਾ। ਲਾਈਕ ਸਾਡੇ ਪ੍ਰੋਫੈਸ਼ਨ 'ਚ ਐਵੇਂ ਹੈ ਕਿ ਜਿਵੇਂ ਕਈ ਵਾਰ ਸੇਮ ਨੇਮ ਦੀਆਂ ਡਰੱਗਸ ਆਉਂਦੀਆਂ ਨੇ, ਤਾਂ ਪ੍ਰੈਡਨੀਜ਼ੋਨ ਹੋ ਗਿਆ, ਠੀਕ ਹੈ, ਇੱਕ ਪ੍ਰੀਮੀਡੋਨ ਹੈ, ਔਰ ਮੀਨਸ ਗਲਤ ਡਰੱਗ ਨਹੀਂ ਆਪਾਂ ਪੇਸ਼ੈਂਟ ਨੂੰ ਐਡਮਿਨਿਸਟਰ ਕਰਨੀ, ਇੱਕ ਸਹੀ ਡਰੱਗ ਐਡਮਿਨਿਸਟਰ ਕਰਨੀ ਆ, ਸੋ that ਆਪਾਂ ਹਿਊਮਨ ਬੀਇੰਗਸ ਨਾਲ ਡੀਲ ਕਰ ਰਹੇ ਹਾਂ, ਸਹੀ ਡਰੱਗ ਹਿਊਮਨ ਬੀਇੰਗ ਨੂੰ ਦਿੱਤੀ ਜਾਵੇ ਔਰ ਉਹਦੇ ਨਾਲ ਕੀ ਹੈ ਕਿ ਜੋ ਮੈਡੀਕੇਸ਼ਨ 'ਚ ਐਰਰ ਹੋ ਰਹੇ ਆ, ਪਰਸਨ ਨੂੰ ਅੱਛਾ ਟਰੀਟਮੈਂਟ ਮਿਲੇ ਔਰ ਅੱਛੀ ਤਰ੍ਹਾਂ ਹੈਲਦੀ ਹੋ ਕੇ ਪਰਸਨ ਆਪਣੀ ਹੈਲਥ ਨੂੰ ਰੀਸਟੋਰ ਕਰਕੇ ਆਪਣੇ ਘਰ, ਆਪਣੇ ਬੱਚਿਆਂ ਦੇ ਵਿੱਚ ਵਾਪਿਸ ਜਾਵੇ। That's all about.
ਅੱਜ ਅਸੀਂ ਵਨ ਡੇ ਇੱਕ ਵਰਕਸ਼ਾਪ ਆਰਗੇਨਾਈਜ਼ ਕੀਤੀ ਹੈ, ਜਿਸ ਦਾ ਥੀਮ ਹੈ ਸੇਫ ਐਡਮਿਨਿਸਟ੍ਰੇਸ਼ਨ ਆਫ ਡਰੱਗਸ। ਇਸ ਦੇ ਵਿੱਚ ਅਸੀਂ ਪੰਜ ਸੈਸ਼ਨਸ ਆਰਗੇਨਾਈਜ਼ ਕੀਤੇ ਨੇ, ਜਿਨ੍ਹਾਂ ਦੇ ਵਿੱਚ ਲੈਕਚਰਸ ਡਿਲੀਵਰ ਕਰਨ ਦੇ ਲਈ ਸਾਡੇ ਕੋਲ ਐਕਸਪਰਟਸ ਆਏ ਹੋਏ ਨੇ ਫਰੋਮ ਡਿਫਰੈਂਟ ਇੰਸਟੀਟਿਊਟਸ। ਸਾਡੇ ਕੋਲ ਗਿਆਨ ਸਾਗਰ ਤੋਂ ਆਏ ਨੇ, ਚਿਤਕਾਰਾ ਯੂਨੀਵਰਸਿਟੀ ਤੋਂ ਆਏ ਨੇ, ਗਵਰਨਮੈਂਟ ਕਾਲਜ ਪੰਜ ਪਟਿਆਲਾ ਤੋਂ ਆਏ ਹੋਏ ਨੇ, ਅਸ਼ੋਕਾ ਕਾਲਜ ਆਫ ਨਰਸਿੰਗ ਤੋਂ ਐਂਡ ਫੋਰਟਿਸ ਹਸਪੀਟਲ ਤੋਂ ਆਏ ਹੋਏ ਨੇ, ਸਟਾਫ ਆਏ ਨੇ ਲੈਕਚਰ ਡਿਲੀਵਰ ਕਰਨ ਦੇ ਲਈ।